ਨੀ ਫਾਇਦੇ ਦੀ ਗੱਲ ਖਾਂਦੇ ਪਾਉਣਾ। ਪਹਿਲੇ ਦਿਨ ਤੋਂ ਮੈਂ ਸੀ ਸ਼ੱਕੀ, ਤੂੰ ਅੱਖ ਜੋ ਮੇਰੀ ਭੈਣ ਤੇ ਰੱਖੀ।
ਚੱਲਦੇ ਵਿਆਹ ਦੇ ਵਿੱਚ ਦਿਓਰ ਭਰਜਾਈ ਨੇ ਗੀਤ ਲਾ ਕੇ ਕੱਢੀ ਭੜਾਸ। ਜਿੱਥੇ ਕਿ ਦੋਸਤੋ ਇਹ ਵੀਡੀਓ ਹੋ ਗਈ ਸੋਸ਼ਲ ਮੀਡੀਆ ਉੱਤੇ ਵਾਇਰਲ। ਜਿੱਥੇ ਕਿ ਕਿਹਾ ਜਾਂਦਾ ਹੈ ਕਿ ਦਿਓਰ ਭਰਜਾਈ ਦਾ ਰਿਸ਼ਤਾ ਵੀ ਦੋਸਤੋ ਬੇਹੱਦ ਲੋਕਾਂ ਦੇ ਵਿੱਚ ਪ੍ਰਚਲਿਤ ਰਿਹਾ ਹੈ। ਜਿੱਥੇ ਕਿ ਦੋਸਤੋ ਇਸ ਨੂੰ ਦੇਖਿਆ ਜਾਵੇ ਕਿ ਦਿਓਰ ਭਰਜਾਈ ਵੱਲੋਂ ਇੱਕ ਦੂਜੇ ਨੂੰ ਹਾਸੀ ਮਜ਼ਾਕ ਕੀਤੇ ਜਾਂਦੇ ਹਨ ਤੇ ਉੱਥੇ ਦੋਸਤੋ ਇਸ ਮੁੰਡੇ ਨੇ ਆਪਣੀ ਮਨਪਸੰਦੀ ਦਾ ਗੀਤ ਲਾ ਕੇ ਆਪਣੀਆਂ ਭਾਵਨਾਵਾਂ ਨੂੰ ਆਪਣੀ ਭਰਜਾਈ ਨੂੰ ਦੱਸਣ ਦੀ ਕੀਤੀ ਕੋਸ਼ਿਸ਼ ਤੇ ਉੱਥੇ ਦੋਸਤੋ ਕੁੜੀ ਨੇ ਵੀ ਬੇਹੱਦ ਸੋਹਣਾ ਰਿਪਲਾਈ ਦਿੱਤਾ। ਜਿੱਥੇ ਕਿ ਦੋਸਤੋ ਇਹੋ ਜਿਹੇ ਵੀਡੀਓ ਹਰ ਇੱਕ ਬੰਦੇ ਨੂੰ ਬੇਹੱਦ ਖੁਸ਼ ਕਰਕੇ ਰੱਖ ਦਿੰਦੇ ਹਨ ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ, ਚੱਲਦੇ ਵਿਆਹ ਦੇ ਵਿੱਚ ਦਿਓਰ ਭਰਜਾਈ ਨੇ ਕੱਢੀ ਭੜਾਸ। ਜਿੱਥੇ ਕਿ ਦੋਸਤੋ ਵੀਡੀਓ ਹੋਈ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ। ਜਿੱਥੇ ਕਿ ਕਿਹਾ ਜਾਂਦਾ ਹੈ ਕਿ ਪੰਜਾਬੀ ਵਿਆਹ ਵਾਲੇ ਦਿਨ ਬੇਹੱਦ ਖੁਸ਼ ਹੁੰਦੇ ਹਨ ਤੇ ਵਿਆਹ ਵਾਲੇ ਦਿਨ ਪੰਜਾਬੀਆਂ ਦੀ ਧਰਤੀ ਉੱਪਰ ਅੱਡੀ ਵੀ ਨਹੀਂ ਲੱਗਦੀ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ?